ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਤੁਹਾਨੂੰ ਦੱਸਦੇ ਹਾਂ ਸੂਟ ਕਮੀਜ਼ ਦੀ ਕਟਿੰਗ, ਠੀਕ ਹੈ। ਤੇ ਕਮੀਜ਼ ਦਾ ਨਾਪ ਹੈਗਾ ਇਸ ਦਾ, ਜਿਹੜੇ ਨਾਪ ਦਾ ਆਪਾਂ ਕੱਟਣਾ ਹੈ, ਇਹ ਆਪਣੇ ਕੋਲੇ ਹੈਗਾ ਸਾਢੇ ਚੌਵੀ ਚੈਸਟ ਹੈ ਤੇ ਆਪਾਂ ਨੇ ਵੀਹ ਸਾਢੇ ਵੀਹ ਹਿੱਪ ਰੱਖਣੀ ਹੈ, ਸੌਰੀ ਕਮਰ ਰੱਖਣੀ ਹੈ, ਹਿੱਪ ਹੈਗੀ ਸਾਢੇ ਛੱਬੀ, ਠੀਕ ਹੈ। ਤੇ ਲੰਬਾਈ ਇਹਦੀ ਹੈਗੀ ਸੰਤਾਲੀ ਇੰਚ ਤੇ ਚੌਵੀ ਹੈਗਾ ਘੇਰਾ, ਠੀਕ ਹੈ। ਛੱਬੀ ਤੋਂ ਇਹਨਾਂ ਦਾ ਘੇਰਾ ਘੱਟ ਹੈ। ਜੇ ਭਾਰੇ ਜ਼ਿਆਦਾ ਨਾਪ ਦਾ ਸੂਟ ਹੋਵੇ ਤਾਂ ਆਪਾਂ ਘੇਰਾ ਜਿਹੜਾ ਘੱਟ ਰੱਖ ਸਕਦੇ ਹੁੰਦੇ ਆ। ਤੇ ਇਹ ਆਪਣੇ ਕੋਲੇ ਸਾਰਾ ਹੈਗਾ ਕੱਪੜਾ, ਕਿਉਂਕਿ ਇਹ ਕਮੀਜ਼ ਦਾ ਅਲੱਗ ਹੈ, ਸਲਵਾਰ ਦਾ ਕੱਪੜਾ ਇਹ ਵਾਲਾ ਇਹਨਾਂ ਦਾ ਇਹ ਕਲ ਅਲੱਗ ਹੈ। ਤੇ ਆਪਣੀ ਇਹ ਜਿਹੜੀ ਕਮੀਜ਼ ਦੀ ਲੰਬਾਈ ਹੈ ਨਾ, ਇਹਦੀ ਲੰਬਾਈ ਜਾਣੀ ਪੂਰੀ ਸੰਤਾਲੀ ਇੰਚ ਸੀ ਤਿਆਰ ਹੈ। ਤੇ ਆਪਣਾ ਇਹ ਕਮੀਜ਼ ਜਿਹੜਾ ਲੰਬਾ ਪੂਰਾ ਪੂਰਾ ਬਣਦਾ ਸੀ ਮਸਾਂ ਹੀ ਸੰਤਾਲੀ, ਸਾਢੇ ਸੰਤਾਲੀ ਇੰਚ ਪੂਰਾ ਸੀਗਾ ਕੱਪੜਾ ਇਹ। ਤੇ ਤਾਂ ਕਰਕੇ ਹੁਣ ਇਹ ਆਪਣੀ ਲੰਬਾਈ ਜਿਹੜੀ ਘਟਦੀ ਸੀਗੀ। ਹੁਣ ਆਪਾਂ ਨੇ ਕਿਵੇਂ ਇਦਾਂ ਸੈੱਟ ਕਰਕੇ ਰੱਖਿਆ, ਇਹ ਜਿਹੜਾ ਪਿਛਲਾ ਪਾਸਾ ਆਪਣਾ ਇੰਨਾ ਵੱਡਾ ਰੱਖ ਲਿਆ ਤੇ ਮੂਹਰ ਵਾਲਾ ਆਪਣਾ ਇੰਨਾ ਘੱਟ ਰੱਖਿਆ, ਠੀਕ ਹੈ। ਇਹ ਆਪਾਂ ਤਾਂ ਘੱਟ ਰੱਖਿਆ ਤੇ ਆਪਾਂ ਨੇ ਸਲਵਾਰ ਨਾਲ ਦਾ ਕੱਪੜਾ ਲਾ ਕੇ ਇਹਦੇ ਵਿੱਚ ਡਿਜ਼ਾਈਨ ਬਣਾਉਣਾ ਹੈ। ਤੇ ਫਿਰ ਆਪਣੀ ਜਿਹੜੀ ਲੰਬਾਈ ਹੈ, ਫੋਲਡ ਕਰਨ ਵਾਸਤੇ ਕੱਪੜਾ ਬੈਕ ਤੇ ਆਪਾਂ ਵੱਧ ਰੱਖਤਾ ਵੀ ਆਪਣਾ ਇੰਨਾ ਇੰਨਾ ਜਿਹੜਾ ਫੋਲਡ ਹੋ ਜੂ, ਠੀਕ ਹੈ। ਤੇ ਫਰੰਟ ਤੇ ਆਪਣੇ ਜਿਹੜਾ ਇਹ ਕੱਪੜਾ ਲੱਗੂਗਾ ਸੰਨ 'ਚ ਜੁਆਇੰਟ ਲੈਸ ਲਾ ਕੇ, ਤੇ ਉਹਦੇ ਉਹ ਆਪ ਆਪਾਂ ਇਹ ਕੱਪੜਾ ਵਿੱਚ ਲਾ ਕੇ ਬਣਾਵਾਂਗੇ ਤੇ ਲੈਂਥ ਜਿਹੜੀ ਉਹ ਵੱਧ ਜੂਗੀ। ਤਾਂ ਕਰਕੇ ਆਪਾਂ ਨੇ ਬੈਕ ਸਾਈਡ ਵੱਧ ਰੱਖ ਲਈ ਤੇ ਫਰੰਟ ਸਾਈਡ ਆਪਣੀ ਇੰਨੀ ਘੱਟ ਰੱਖ ਕੇ ਇਸ ਤਰ੍ਹਾਂ ਸੈੱਟ ਕਰਕੇ ਵਿਛਾ ਲਿਆ, ਠੀਕ ਹੈ। ਆਪਾਂ ਇਦਾਂ ਸੈੱਟ ਕਰਕੇ ਰੱਖ ਲਿਆ ਤੇ ਇਹਨਾਂ ਦੀ ਸਾਢੇ ਛੱਬੀ ਹਿੱਪ ਹੈ ਤੇ ਆਪਾਂ ਨੇ ਚਾਕਾਂ ਤੇ ਪਾਈਪਿੰਗ ਨਹੀਂ ਲਾਉਣੀ ਇਹਦੇ, ਠੀਕ ਹੈ। ਤੇ ਫਿਰ ਆਪਾਂ ਜੇ ਚਾਕਾਂ ਤੇ ਪਾਈਪਿੰਗ ਲਾਉਣੀ ਹੋਵੇ ਤਾਂ ਚਾਰ ਇੰਚ ਵਿੱਚ ਐਡ ਕਰ ਲੈਂਦੇ ਆ, ਜੇ ਨਾ ਲਾਉਣੀ ਹੋਵੇ ਫਿਰ ਆਪਾਂ ਤਿੰਨ ਇੰਚ ਐਡ ਕਰਦੇ ਆ। ਤੇ ਆਪਾਂ ਨੇ ਇਹਦੇ ਵਿੱਚ ਤਿੰਨ ਇੰਚ ਐਡ ਕਰਕੇ ਤੇ ਪੰਦਰਾਂ ਪੰਦਰਾਂ ਇਹ ਕਰ ਲਿਆ, ਠੀਕ ਹੈ। ਜਾਣੀ ਇਹ ਸਾਢੇ ਛੱਬੀ ਹੈ, ਆਪਾਂ ਨੇ ਆਪ ਨੂੰ ਸਾਢੇ ਪੰਦਰਾਂ ਰੱਖਣਾ ਸੀ, ਹੁਣ ਆਪਾਂ ਨੇ ਪੰਦਰਾਂ ਪੰਦਰਾਂ ਰੱਖ ਲਿਆ, ਥੋੜ੍ਹਾ ਘੱਟ ਹੀ ਰੱਖ ਲਿਆ ਜਾਣੀ ਚਾਰ ਤੋਂ। ਤੇ ਹੁਣ ਇਹਦੀ ਆਪਾਂ ਲਾਵਾਂਗੇ ਇੱਧਰੋਂ ਸਾਰੇ ਨਿਸ਼ਾਨ। ਤੁਹਾਨੂੰ ਜਿਹੜੀ ਫਿਟਿੰਗ ਇਹ ਸਾਢੇ ਚੌਵੀ ਚੈਸਟ ਦੀ ਤੇ ਕਮਰ ਤੋਂ ਜਾਣੀ ਇਹਨਾਂ ਦਾ ਸਾਢੇ ਵੀਹ ਇੱਕੀ ਰੱਖਣਾ ਆਪਾਂ ਨੇ, ਠੀਕ ਹੈ। ਤੇ ਸਾਢੇ ਛੱਬੀ ਹਿੱਪ ਰੱਖਣੀ ਹੈ। ਹੁਣ ਇਹਦੇ ਹਿਸਾਬ ਨਾਲ ਤੁਹਾਨੂੰ ਦੱਸਦੇ ਆ ਮੋਢਾ ਕਿੰਨਾ ਰੱਖਣਾ ਤੇ ਕਿੰਨਾ ਆਪਾਂ ਇਹਦਾ ਪਲੋਈਆਂ ਕਿਸ ਤਰੀਕੇ ਨਾਲ ਪਾਵਾਂਗੇ, ਠੀਕ ਹੈ। ਤੇ ਸਾਰਾ ਆਪਾਂ ਤੁਹਾਨੂੰ ਫਿਟਿੰਗ ਸਾਰੀ ਦੱਸਦੇ ਆ ਕਿ ਕਿਹੜੇ ਤਰੀਕੇ ਨਾਲ ਆਪਾਂ ਲਾਵਾਂਗੇ। ਤੇ ਪਲੀਜ਼ ਤੁਸੀਂ ਮੇਰੇ ਜਿਹੜੇ ਨਵੇਂ ਆ ਮੇਰੇ ਚੈਨਲ ਤੇ, ਪਲੀਜ਼ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤਾਂ ਕਿ ਤੁਹਾਡੇ ਕੋਲ ਮੇਰੀਆਂ ਸਾਰੀਆਂ ਵੀਡੀਓ ਪਹੁੰਚ ਸਕਣ। ਤੇ ਹੁਣ ਤੁਹਾਨੂੰ ਆਪਾਂ ਦੱਸਦੇ ਹਾਂ ਇਹਦੀ ਕਟਿੰਗ, ਠੀਕ ਹੈ। ਸਭ ਤੋਂ ਪਹਿਲਾਂ ਆਪਾਂ ਦੇਖਣਾ ਤੀਰਾ, ਠੀਕ ਹੈ। ਤੀਰਾ ਆਪਣਾ ਕਿੰਨਾ ਹੈ?
ਤੀਰਾ ਆਪਣੇ ਕੋਲੇ ਹੈਗਾ ਤੇਰਾਂ ਇੰਚ, ਆਪਾਂ ਨੇ ਤੀਰਾ ਰੱਖਣਾ। ਬੈਕ ਗਲਾ ਇਹਨਾਂ ਦਾ ਹੈਗਾ ਸਾਢੇ ਛੇ ਸੱਤ, ਠੀਕ ਹੈ। ਸਾਢੇ ਛੇ ਵੀ ਰੱਖ ਸਕਦੇ ਹਾਂ ਆਪਾਂ, ਸੱਤ ਵੀ ਰੱਖ ਸਕਦੇ ਹਾਂ, ਤੇ ਤੇਰਾਂ ਤੀਰਾ, ਠੀਕ ਹੈ। ਤੇਰਾਂ ਦੇ ਵਿੱਚ ਆਪਾਂ ਨੇ ਇੱਕ ਜੋੜਨਾ ਤੇ ਆਪਾਂ ਇੱਥੋਂ ਲਾਵਾਂਗੇ ਚੌਦਾਂ ਤੇ, ਠੀਕ ਹੈ ਜੀ। ਇੱਥੇ ਆਪਾਂ ਨੇ ਚੌਦਾਂ ਤੇ ਨਿਸ਼ਾਨ ਲਾ ਲੈਣਾ। ਜੇ ਇੱਕ ਇੰਚ ਐਕਸਟਰਾ ਜੋੜ ਕੇ ਤੇ ਉਹਦਾ ਆਪਾਂ ਅੱਧ ਕਰ ਲਿਆ, ਤੇ ਆਪਾਂ ਨੇ ਜਦੋਂ ਨਿਸ਼ਾਨ ਲਾਉਣੇ ਆ ਉਦੋਂ ਆਪਾਂ ਨੇ ਇੱਧਰਲੀ ਗੋਲ ਸਾਈਡ ਤੋਂ ਇੱਕ ਰੱਖ ਕੇ ਨਿਸ਼ਾਨ ਲਾਉਣੇ ਆ, ਠੀਕ ਹੈ ਜੀ। ਇੱਧਰੋਂ ਆਪਣੀ ਗੋਲ ਸਾਈਡ ਹੈ ਤੇ ਇੱਧਰੋਂ ਆਪਣੀ ਖੁੱਲੇ ਵਾਲੀ ਸਾਈਡ ਹੈ, ਤੇ ਆਪਾਂ ਇੱਥੋਂ ਰੱਖ ਕੇ ਸੱਤ ਸੱਤ ਇੰਚ, ਠੀਕ ਹੈ, ਰੱਖ ਕੇ ਆਪਾਂ ਨੇ ਇਸ ਤਰ੍ਹਾਂ ਨਿਸ਼ਾਨ ਲਾ ਲਏ। ਹੁਣ ਆਪਾਂ ਇੱਥੋਂ ਰੱਖਾਂਗੇ ਮੋਢਾ। ਮੋਢਾ ਆਪਾਂ ਕਿੰਨਾ ਰੱਖਣਾ? ਮੋਢਾ ਆਪਾਂ ਰੱਖਾਂਗੇ ਸਾਢੇ ਸੱਤ, ਠੀਕ ਹੈ ਜੀ। ਇੱਥੋਂ ਆਪਾਂ ਨੇ ਸਾਢੇ ਸੱਤ ਦਾ ਨਿਸ਼ਾਨ ਲਾਉਣਾ ਹੈ। ਸਾਢੇ ਸੱਤ ਤੋਂ ਮੋਢਾ ਆਪਾਂ ਵੱਧ ਨਹੀਂ ਰੱਖਣਾ, ਭਾਵੇਂ ਕਿੰਨਾ ਮਰਜ਼ੀ ਆਪਾਂ ਭਾਰਾ ਸੂਟ ਬਣਾਉਣਾ। ਜੇ ਆਪਾਂ ਜ਼ਿਆਦਾ ਹੀ ਹੈਵੀ ਹੈ, ਜਿਵੇਂ ਜਿਹਦੀ ਇੱਥੋਂ ਛੱਬੀ ਸਤਾਈ ਚੈਸਟ ਹੈ ਅਤੇ ਜ਼ਿਆਦਾ ਹੀ ਖੁੱਲ੍ਹਾ ਪਾਉਂਦੇ, ਫਿਰ ਆਪਾਂ ਅੱਠ ਦੀ ਕਟਾਈ ਕਰਨੀ ਆ। ਨਹੀਂ ਆਮ ਆਪਾਂ ਸਾਢੇ ਸੱਤ, ਸੱਤ, ਸਾਢੇ ਸੱਤ, ਅਤੇ ਜਿਹੜਾ ਜ਼ਿਆਦਾ ਖੁੱਲ੍ਹੇ ਲੂਜ਼ ਪਾਉਂਦੇ ਉਹਦੀ ਅੱਠ ਦੀ ਕਰਨੀ, ਅੱਠ ਤੋਂ ਜ਼ਿਆਦਾ ਕਿਸੇ ਦੀ ਵੀ ਨਹੀਂ ਕਰਨੀ। ਹੁਣ ਆਪਾਂ ਇਹਦੇ ਜਿਹੜਾ ਨਿਸ਼ਾਨ ਲਾ ਲਿਆ ਸਾਢੇ ਸੱਤ ਦਾ, ਹੁਣ ਇਹਦੇ ਹੇਠਾਂ ਆਪਾਂ ਲਾਵਾਂਗੇ ਇੱਥੋਂ ਇੱਥੋਂ ਆਪਾਂ ਨੇ ਲਾਉਣਾ, ਇੱਥੋਂ ਆਪਾਂ ਲਾਵਾਂਗੇ ਇਹਦਾ ਚੈਸਟ ਦਾ, ਠੀਕ ਹੈ। ਚੈਸਟ ਹੈਗੀ ਇਹਨਾਂ ਦੀ ਚੌਵੀ, ਠੀਕ ਹੈ ਨਾ, ਸਾਢੇ ਚੌਵੀ, ਸੋਰੀ ਸਾਢੇ ਚੌਵੀ ਦੇ ਹਿਸਾਬ ਨਾਲ ਆਪਾਂ ਲਾਵਾਂਗੇ ਸਵਾ ਬਾਰਾਂ, ਠੀਕ ਹੈ ਜੀ। ਇੱਥੇ ਆ ਗਿਆ। ਇੱਥੋਂ ਆਪਾਂ ਲਾਵਾਂਗੇ ਸਾਈਡ ਸਿਉਣ, ਸਾਈਡ ਸਤਾਰਾਂ ਤੇ ਅਠਾਰਾਂ। ਇੱਥੋਂ ਆਪਾਂ ਅਠਾਰਾਂ ਤੇ ਲਾਵਾਂਗੇ, ਸਤਾਰਾਂ ਦੇ ਵਿੱਚ ਇੱਕ ਜੋੜ ਕੇ, ਤੇ ਫਿਰ ਇੱਥੋਂ ਆਪਾਂ ਹਿੱਪ ਦਾ ਆਪਾਂ ਸਾਢੇ ਛੱਬੀ ਤੇ ਸਾਢੇ ਛੱਬੀ ਦਾ ਅੱਧ ਕਰ ਲੈਣਾ, ਸਾਢੇ ਛੱਬੀ, ਤੇਰਾਂ ਤੇਰਾਂ ਛੱਬੀ ਇੱਥੇ ਲਾ ਲਿਆ, ਠੀਕ ਹੈ ਜੀ। ਹੁਣ ਆਪਾਂ ਲਾਵਾਂਗੇ ਇਹਦਾ ਸਾਈਡ ਤੋਂ, ਸਾਈਡ ਤੋਂ ਆਪਾਂ ਇਹਦਾ ਪਲੋਈ ਦੇ ਹਿਸਾਬ ਨਾਲ ਲਾਵਾਂਗੇ ਜਿਹੜਾ ਕਮਰ ਦਾ ਲਾਉਣਾ। ਵੈਸੇ ਇਹਦਾ ਇੱਥੋਂ ਲੱਗੂਗਾ ਅੱਠ ਤੇ, ਅੱਠ ਦੇ ਲੱਗੂਗਾ, ਪਰ ਆਪਾਂ ਪਲੋਈ ਦੇ ਹਿਸਾਬ ਨਾਲ ਲਾਉਣਾ ਹੁੰਦਾ। ਇੱਥੋਂ ਆਪਾਂ ਪਲੋਈ ਹੈ ਦੇ ਹਿਸਾਬ ਨਾਲ ਲਾ ਲਾਂਗੇ, ਇੱਥੋਂ ਇੱਕ ਵਾਰ ਲਾ ਲਾਂਗੇ, ਇੱਕੀ ਦੇ ਹਿਸਾਬ ਨਾਲ ਲਾ ਲਾਂਗੇ, ਇੱਕੀ ਤੇ ਬਾਈ, ਬਾਈ।
ਹਾਂਜੀ, ਹੁਣ ਆਪਾਂ ਇਹਦੀ ਲਾਵਾਂਗੇ, ਇਹਦੀ ਗਲੇ ਦੀ ਇਹ ਲਾ ਲਈ ਫਿਟਿੰਗ ਆਪਾਂ। ਤੇ ਇਹਦੀ ਆਪਾਂ ਜਿਹੜੀ ਮੋਢੇ ਦੀ ਗਲਾਈ ਆ ਉਹ ਆਪਾਂ ਕਿਵੇਂ ਕਰਨੀ ਹੈ। ਮੋਢੇ ਦੀ ਗਲਾਈ ਆਪਾਂ ਕਰਾਂਗੇ ਤੋਂ ਸਾਢੇ ਸੱਤ ਦਾ ਆਪਣਾ ਮੋਢਾ ਤੇ ਇਹਦਾ ਗਲਾ ਹੈਗਾ ਬੈਕ ਵਾਲਾ ਸਾਢੇ ਛੇ ਇੰਚ, ਤੇ ਆਪਾਂ ਸਾਢੇ ਛੇ ਦੇ ਹਿਸਾਬ ਨਾਲ ਆਪਾਂ ਇੱਥੋਂ ਤਿੰਨ ਸਵਾ ਤਿੰਨ ਇੰਚ ਤਾਂ ਸਿੱਧਾ ਰੱਖਣਾ, ਠੀਕ ਹੈ। ਸਾਢੇ ਤਿੰਨ ਇੰਚ ਦੇ ਹਿਸਾਬ ਨਾਲ ਸਿੱਧਾ ਰੱਖ ਲਿਆ। ਹਾਂ, ਸਵਾ ਸਵਾ ਕੁ ਤਿੰਨ ਰੱਖ ਲੈਂਦੇ ਆਪਾਂ ਜੀ, ਕਿਉਂਕਿ ਸਾਢੇ ਛੇ ਹੀ ਹੈ ਗਲਾ, ਜੇ ਸੱਤ ਹੋਵੇ ਤਾਂ ਹੋਰ ਮਤਲਬ ਨੀਵਾਂ ਕਰ ਲੈਣਾ। ਤੇ ਇੱਥੋਂ ਆਪਾਂ ਨੇ ਇਹਦੀ ਦੋ ਇੰਚ ਦੀ ਇਸ ਤਰ੍ਹਾਂ ਨਿਸ਼ਾਨ ਲਾ ਲੈਣਾ ਦੋ ਦਾ, ਠੀਕ ਹੈ। ਦੋ ਇੰਚ ਦਾ ਨਿਸ਼ਾਨ ਲਾ ਕੇ ਤੇ ਇਹ ਜਿਹੜਾ ਆਪਣਾ ਚੈਸਟ ਦਾ ਨਿਸ਼ਾਨ ਆ, ਇਹਦੇ ਹਿਸਾਬ ਨਾਲ ਆਪਣਾ ਮੋਢਾ ਵੱਧ ਜਾਂਦਾ ਹੁੰਦਾ, ਜਿੰਨੀ ਆਪਣੀ ਇੱਧਰਲੀ ਸਾਈਡ ਆਪਣਾ ਚੈਸਟ ਵੱਧਦਾ ਨਾ, ਤਾਂ ਕਰਕੇ ਫਿਰ ਆਹ ਨਿਸ਼ਾਨ ਨੂੰ ਆਪਾਂ ਨੇ ਇਹਦੇ ਨਾਲ ਮਿਲਾ ਦੇਣਾ ਤੇ ਇੱਥੋਂ ਆਪਾਂ ਨੇ ਇਹਦੇ ਨਾਲ ਮਿਲਾਵਾਂਗੇ, ਠੀਕ ਹੈ। ਇਸ ਤਰੀਕੇ ਨਾਲ ਆਪਾਂ ਇਹਦੀ ਗਲਾਈ ਕਰਨੀ ਹੈ ਮੋਢੇ ਦੀ, ਠੀਕ ਹੈ। ਇਹ ਇਹ ਆਪਣੀ ਇਸ ਤਰ੍ਹਾਂ ਇੱਦਾਂ ਗਲਾਈ ਹੋਊਗੀ। ਇੱਥੋਂ ਆਪਾਂ ਦੋ ਦਾ ਲਾਵਾਂਗੇ। ਇਹ ਜਿਹੜਾ ਆਪਾਂ ਨਿਸ਼ਾਨ ਲਾਉਣੇ ਹੁੰਦੇ ਆ, ਇਹ ਅਲੱਗ-ਅਲੱਗ ਨਾਪ ਦਾ ਅਲੱਗ-ਅਲੱਗ ਲੱਗਦਾ, ਠੀਕ ਹੈ। ਇਹਦੇ ਹਿਸਾਬ ਨਾਲ ਜਿਵੇਂ ਇਹਦੀ ਬ੍ਰੈਸਟ ਹੈਗੀ ਆ ਸਾਢੇ ਚੌਵੀ ਤੇ ਆਪਾਂ ਦੋ ਸਵਾ ਦੋ ਦਾ ਵੀ ਲਾ ਸਕਦੇ ਹਾਂ। ਜੇ ਆਪਣਾ ਗਲਾ ਹੈਗਾ ਪਿਛਲਾ ਛੋਟਾ, ਫਿਰ ਆਪਾਂ ਇਹ ਢਾਈ ਦਾ ਲਾਉਣਾ, ਠੀਕ ਹੈ। ਫਿਰ ਆਪਣੀ ਕਾਟ ਜਿਹੜੀ ਆ ਇੱਥੋਂ ਚੱਕੀ ਜਾਊਗੀ ਤੇ ਆਪਣਾ ਕਾ ਨਿਸ਼ਾਨ ਜਿਹੜਾ ਢਾਈ ਇੰਚ ਤੇ ਲੱਗੂਗਾ, ਫਿਰ ਆਪਣੀ ਇਹ ਵਾਲੀ ਇੱਧਰ ਨੂੰ ਗਲਾਈ ਹੋਣੀ ਹੈ। ਤੇ ਹੁਣ ਆਪਾਂ ਇਹ ਜਿਹੜੀ ਗਲਾਈ ਤਾਂ ਆਪਣੀ ਹੋ ਗਈ ਸਹੀ। ਹੁਣ ਆਪਾਂ ਜਿਹੜਾ ਗਲੇ ਦਾ ਦੋ ਇੰਚ ਛੱਡ ਲਿਆ ਤੇ ਆਪਾਂ ਨੇ ਇੱਥੋਂ ਰੱਖ ਕੇ ਆਪਾਂ ਇਹ ਪਲੋਈ ਜਿਹੜੀ ਥੱਲੇ ਨਿਸ਼ਾਨ ਲਾਵਾਂਗੇ। ਇੱਥੋਂ ਪਲੋਈ ਆਪਣੀ ਹੈਗੀ ਹੈ ਸਾਢੇ ਬਾਰਾਂ ਤੇ, ਠੀਕ ਹੈ। ਸਾਢੇ ਬਾਰਾਂ ਤੇ ਆਪਣੀ ਹੈਗੀ ਪਲੋਈ ਤੇ ਆਪਾਂ ਲਾਵਾਂਗੇ ਸਾਢੇ ਬਾਰਾਂ ਤੋਂ ਸਾਢੇ ਤੇਰ੍ਹਾਂ ਤੇ। ਇੱਥੇ ਆਪਾਂ ਨੇ ਸਾਢੇ ਤੇਰ੍ਹਾਂ ਦਾ ਨਿਸ਼ਾਨ ਲਾ ਲੈਣਾ। ਲੰਬੀ ਪਲੋਈ ਆਪਣੀ ਹੈਗੀ ਛੇ ਇੰਚ, ਇੱਥੇ ਛੇ ਦਾ ਨਿਸ਼ਾਨ ਲਾ ਲੈਣਾ ਛੇ ਤੇ। ਹੁਣ ਆਪਣੇ ਇਹਨਾਂ ਦੋਵਾਂ ਨਿਸ਼ਾਨਾਂ ਦਾ ਵਿਚਾਲਾ ਤਿੰਨ ਹੋ ਗਿਆ। ਇੱਥੇ ਆਪਾਂ ਨੇ ਫਿਟਿੰਗ ਦਾ ਨਿਸ਼ਾਨ ਲਾਉਣਾ, ਠੀਕ ਹੈ। ਆ ਦੇਖੋ, ਫਿਟਿੰਗ ਦਾ ਆਪਣਾ ਜਿਹੜਾ ਅੱਠ ਸਾਢੇ ਅੱਠ ਤੇ ਆਊਗਾ ਤੇ ਇੱਧਰੋਂ ਆਪਾਂ ਨੇ ਇਹ ਪੌਣੇ ਚਾਰ ਇੰਚ ਛੱਡਣੀ ਹੈ। ਇਹ ਭਾਰੇ ਜਿਹੜੇ ਨਾਪ ਦਾ ਸੂਟ ਆ, ਉਹ ਪੌਣੇ ਚਾਰ ਇੰਚ ਛੱਡ ਕੇ ਲਾਉਣੀ ਹੈ। ਤੇ ਬਾਕੀ ਆਪਾਂ ਜਿਹੜੇ ਥੋੜ੍ਹੇ ਪਤਲੇ ਦੂਰ ਘੱਟ ਹੁੰਦੇ ਸਾਢੇ ਤਿੰਨ ਤੇ ਤਿੰਨ, ਇੱਦਾਂ ਆਪਾਂ ਨਿਸ਼ਾਨ ਲਾ ਸਕਦੇ ਹਾਂ। ਇਹ ਅਲੱਗ-ਅਲੱਗ ਨਾਪ ਦੇ ਹਿਸਾਬ ਨਾਲ ਅਲੱਗ-ਅਲੱਗ ਪਲੋਈ ਦਾ ਨਿਸ਼ਾਨ ਹੁੰਦਾ। ਇਹ ਆਪਣਾ ਪੌਣੇ ਚਾਰ ਚਾਰ ਲਾਇਆ, ਠੀਕ ਹੈ। ਤੇ ਇੱਥੋਂ ਮੁੜ ਕੇ ਆਪਾਂ ਜਿਹੜਾ ਇਹ ਵਾਲਾ ਸਾਈਡ ਪਲੋਈ ਲਾਵਾਂਗੇ, ਇਹ ਆਪਾਂ ਨੇ ਇੱਥੋਂ ਰੱਖਾਂਗੇ, ਠੀਕ ਹੈ। ਇੱਥੋਂ ਆਪਾਂ ਨੇ ਰੱਖ ਕੇ ਕੋਰਨਰ ਤੋਂ ਤੇ ਇਹਦੇ ਉੱਪਰ ਦੀ ਆਪਾਂ ਇੱਥੇ ਨਿਸ਼ਾਨ ਲਾ ਲੈਣਾ ਇੱਕ, ਕਿਉਂਕਿ ਆਪਣੀ ਚੈਸਟ ਦਾ ਨਿਸ਼ਾਨ ਬਹੁਤ ਦੂਰ ਹੈ। ਫਿਰ ਆਪਾਂ ਇਹਦੇ ਥੱਲੇ ਵਾਲੇ ਪਾਸੇ ਲਾਵਾਂਗੇ ਤੇ ਇਹ ਇੱਥੋਂ ਰੱਖ ਕੇ ਇਹਦੇ ਨਾਲ ਮਿਲਾਵਾਂਗੇ, ਠੀਕ ਹੈ। ਤੇ ਇੱਥੋਂ ਆਪਾਂ ਲਾਵਾਂਗੇ ਇਹ ਸਾਢੇ ਤਿੰਨ ਤੇ, ਠੀਕ ਹੈ, ਸਾਢੇ ਤਿੰਨ, ਠੀਕ ਹੈ। ਇਹ ਭਾਰੇ ਦੇ ਹਿਸਾਬ ਨਾਲ ਹੀ ਆਪਾਂ ਇਹ ਵਧਾਉਣੀ ਹੁੰਦੀ ਚੀਜ਼। ਇੱਥੋਂ ਆਪਾਂ ਸਾਢੇ ਤਿੰਨ ਤੇ ਲਗਾ ਲਿਆ, ਇੱਥੇ ਲੱਗ ਗਿਆ। ਹੁਣ ਆਪਾਂ ਇਹਨਾਂ ਦੋਵਾਂ ਦਾ ਵਿਚਾਲਾ ਇੱਥੇ ਲਾਵਾਂਗੇ ਇਹ ਸਵਾ ਕੁ ਦੋ, ਢਾਈ ਤੇ ਲਾ ਲਾਂਗੇ ਆਪਾਂ, ਠੀਕ ਹੈ। ਜ਼ਿਆਦਾ ਭਾਰੇ ਆਏ ਥੋੜ੍ਹੇ ਜਿਹੇ, ਢਾਈ ਢਾਈ ਤੇ ਆਪਾਂ ਨੇ ਲਾ ਕੇ ਇਸ ਤਰ੍ਹਾਂ ਇਹ ਚੀਜ਼ ਤੇ ਆਪਣਾ ਨਿਸ਼ਾਨ ਦੋਨੇ ਪਾਸੇ ਆਪਣਾ ਢਾਈ ਢਾਈ ਹੋ ਗਿਆ, ਠੀਕ ਹੈ। ਇੱਦਾਂ ਲਾਉਣਾ, ਜੇ ਜਿੰਨੇ ਭਾਰ ਨਾਪ ਦੇ ਹਿਸਾਬ ਨਾਲ, ਭਾਰੇ ਨਾਪ ਦੇ ਹਿਸਾਬ ਨਾਲ ਇਹ ਥੋੜ੍ਹੀ ਜਿਹੀ ਆਪਾਂ ਨੇ ਖੁੱਲ੍ਹੀਆਂ ਲਾ ਦੇਣੀਆਂ। ਜੇ ਆਪਣਾ ਮਤਲਬ ਨਾਪ ਹੈਗਾ ਪਤਲੇ ਦਾ ਤੇ ਫਿਰ ਆਪਣੀਆਂ ਇਹ ਉਹੀ ਵਿੱਥ ਘੱਟ ਜਾਣੀ ਹੈ। ਹੁਣ ਆਪਣਾ ਆਹ ਜਿਹੜੀ ਪਲੋਈ ਦਾ ਆਪਣਾ ਨਿਸ਼ਾਨ ਲੱਗ ਗਿਆ, ਇਹਨੂੰ ਆਪਾਂ ਜਿਹੜਾ ਨਾਪ ਫਿਟਿੰਗ ਵਾਲਾ ਇਹਦੇ ਉੱਪਰ ਦੀ ਲਿਆਉਣਾ ਇਸ ਤਰ੍ਹਾਂ, ਠੀਕ ਹੈ। ਇੱਦੋਂ ਆਪਾਂ ਉੱਪਰ ਦੀ ਨਿਸ਼ਾਨ ਇਹ ਲਾਵਾਂਗੇ ਤੇ ਇੱਦਾਂ ਇਹ ਨਾਪ ਨਿਸ਼ਾਨ ਲੱਗ ਗਏ। ਹੁਣ ਆਪਣੇ ਉੱਪਰ ਵੀ ਲੱਗ ਗਿਆ ਆਹ ਵਾਲੀ ਤੇ ਇੱਧਰਲੀ ਸਾਈਡ ਵੀ ਸਾਰੇ ਪਲੋਈਆਂ ਦੇ ਨਿਸ਼ਾਨ ਲੱਗ ਗਏ। ਹੁਣ ਆਪਾਂ ਆਹ ਵਾਲਾ ਜਿਹੜਾ ਫਿਟਿੰਗ ਦਾ ਨਿਸ਼ਾਨ ਮਿਲਾਵਾਂਗੇ, ਇਹ ਆਪਾਂ ਨੇ ਉੱਪਰੋਂ ਇੱਥੋਂ ਦੋ ਇੰਚ ਤੇ ਛੱਡ ਕੇ, ਠੀਕ ਹੈ, ਦੋ ਇੰਚ ਤੇ ਇੱਕ ਸਿੱਧਾ, ਇਦੋਂ ਅੱਗੇ ਆਪਾਂ ਇਹ ਚੱਕਾਂਗੇ ਕਾਟ ਤੇ ਆਪਣਾ ਇਹ ਕਮਰ ਦੇ ਨਿਸ਼ਾਨ ਨਾਲ ਮਿਲਾਵਾਂਗੇ। ਕਮਰ ਆਪਣੀ ਸੀਗੀ ਇੱਕੀ ਇੰਚ ਤੇ ਆਪਾਂ ਰੱਖੀ ਹੈ ਬਾਈ ਇੰਚ, ਠੀਕ ਹੈ, ਸਾਢੇ ਵੀਹ ਇੱਕੀ। ਤੇ ਇੱਥੋਂ ਆਪਾਂ ਨੇ ਇਸ ਨਿਸ਼ਾਨ ਨੂੰ ਚੱਕ ਕੇ ਇਹਦੇ ਨਾਲ ਮਿਲਾਉਣਾ। ਜਿਹੜਾ ਭਾਰੇ ਨਾਪ ਦਾ ਸੂਟ ਹੁੰਦਾ ਉਹ ਆਪਾਂ ਪਲੋਈਆਂ ਦੇ ਨੀਚੋਂ ਅਗਲੇ ਦਾ ਮਿਣ ਲੈਣਾ, ਪੇਟ ਤੋਂ ਪੇਟ ਤੋਂ ਆਪਣਾ ਇਹ ਭੀੜਾ ਨਹੀਂ ਹੋਣਾ ਚਾਹੀਦਾ ਅਗਲੇ ਦੇ, ਠੀਕ ਹੈ ਨਾ। ਤੇ ਇਹ ਆਪਾਂ ਇੱਥੋਂ ਪੱਚੀ ਇੰਚ ਰੱਖਣਾ ਖੁੱਲ੍ਹਾ ਤੇ ਆਪਾਂ ਇੱਥੇ ਪੱਚੀ ਤੇ ਨਿਸ਼ਾਨ ਲਾ ਲੈਣਾ, ਠੀਕ ਹੈ। ਫਿਰ ਆਪਾਂ ਆਹ ਕਾਟ ਨੂੰ ਇਹਦੇ ਨਾਲ ਮਿਲਾ ਕੇ ਫਿਰ ਆਪਾਂ ਨੀਚੇ ਨੂੰ ਇੱਦਾਂ ਲਿਜਾਣੀ ਹੈ। ਜੇ ਆਪਾਂ ਥੋੜ੍ਹਾ ਇੱਦਾਂ ਲੈ ਜਾਂਗੇ ਨਾ ਸਿੱਧੀ, ਜਿਵੇਂ ਦੂਜੇ ਕਾਟ ਐਂ ਪਾਵਾਂਗੇ, ਫਿਰ ਆਪਣਾ ਇੱਥੋਂ ਭੀੜਾ ਹੋ ਜੂ ਕਮੀਜ਼, ਕਿਉਂਕਿ ਪੇਟ ਜਿਹਦਾ ਜ਼ਿਆਦਾ ਵੱਡਾ ਉਹਦੇ ਆਪਾਂ ਨੂੰ ਇਹ ਚੀਜ਼ ਮਿਲਣੀ ਚਾਹੀਦੀ ਹੈ ਪਲੋਈ ਦੇ ਥੱਲਿਓ ਕਿੰਨੇ ਇੰਚ ਕਮੀਜ਼ ਦਾ, ਠੀਕ ਹੈ। ਤੇ ਇਹ ਆਪਣੇ ਹੁਣ ਇੱਥੋਂ ਪੈ ਜੂਗੀ ਅੱਧੇ ਇੰਚ ਦੀ ਤੀਰੇ ਦੀ ਕਾਟ, ਠੀਕ ਹੈ ਜੀ। ਇੱਥੋਂ ਆਪਾਂ ਪਾਵਾਂਗੇ ਅੱਧੇ ਇੰਚ ਦੀ ਤੀਰੇ ਦੀ ਕਾਟ ਤੇ ਹੁਣ ਆਪਾਂ ਇਹਦੀ ਕਟਾਈ ਕਰਾਂਗੇ। ਇੱਥੋਂ ਆਪਾਂ ਗਲਾ ਜਿਹੜਾ ਥੋੜ੍ਹਾ ਜਿਹਾ ਇੱਦਾਂ ਹੀ ਕੱਟ ਦਾਂਗੇ, ਠੀਕ ਹੈ। ਤੇ ਇੱਧਰੋਂ ਆਪਾਂ ਨੇ ਤੀਰੇ ਦੀ ਕਾਟ ਉਹੀ ਪਾ ਕੇ ਮੋਢਾ ਇੱਦਾਂ ਆਪਾਂ ਇਹ ਕਾਟ ਪਾਉਣੀ ਹੈ। ਤੇ ਦੋ ਦੋ ਇੰਚ ਜਿਹੜਾ ਆਪਾਂ ਵਿੱਚ ਐਕਸਟਰਾ ਛੱਡਣਾ ਕੱਪੜਾ, ਇੱਥੋਂ ਆਪਾਂ ਕੱਟ ਕਰਾਂਗੇ, ਠੀਕ ਹੈ ਜੀ। ਆਹ ਜਿਹੜਾ ਦੋ ਦੋ ਇੰਚ ਛੱਡਣਾ, ਇੰਨਾ ਇੰਨਾ ਆਪਾਂ ਰੱਖ ਕੇ ਕੱਟ ਕਰ ਦੇਣਾ ਤੇ ਨੀਚੇ ਤੱਕ ਆਪਾਂ ਕੱਟ ਕਰ ਦਿੰਦੇ ਹਾਂ ਇਹ, ਠੀਕ ਹੈ। ਇਹ ਆਪਣੇ ਹੁਣ ਹੁਣ ਆਪਾਂ ਇਹਦੇ ਸਾਰੇ ਨਿਸ਼ਾਨ ਜਿਹੜੇ ਦੂਸਰੀ ਸਾਈਡ ਲਾਉਣੇ ਆ, ਇਹ ਆਪਾਂ ਜਿਹੜੇ ਦੂਜੀ ਸਾਈਡ ਲਾਵਾਂਗੇ, ਇਹ ਆਪਾਂ ਨਿਸ਼ਾਨ ਜਿਹੜੇ ਇੱਥੋਂ ਪੈਨ ਰੱਖ ਕੇ ਆਪਾਂ ਨੇ ਦੂਸਰੀ ਸਾਈਡ ਇਸ ਤਰੀਕੇ ਨਾਲ ਆਪਾਂ ਸਾਰੇ ਨਿਸ਼ਾਨ ਲਾ ਲੈਣੇ ਆਪਾਂ, ਠੀਕ ਹੈ।
ਤੇ ਇਹਦੇ ਵਿੱਚ ਆਪਾਂ ਸੂਈਆਂ ਨਾਲ ਸੂਈ ਵਿੱਚ ਦੀ ਕਢੋ ਕੇ ਨਾ ਦੂਸਰੀ ਸਾਈਡ ਜਿੱਥੇ ਸੂਈ ਆਉਂਦੀ ਉੱਥੇ ਵੀ ਉਸ ਤਰੀਕੇ ਨਾਲ ਵੀ ਆਪਾਂ ਲਾ ਸਕਦੇ ਹਾਂ। ਤੇ ਇਹ ਆਪਾਂ ਫਿਟਿੰਗ ਵਾਲੇ ਨਿਸ਼ਾਨ ਵੀ ਸਾਰੇ ਲਾ ਲਾਂਗੇ, ਠੀਕ ਹੈ ਜੀ। ਤੇ ਚੰਗੀ ਤਰ੍ਹਾਂ ਜਿੱਥੇ ਜਿੱਥੇ ਕੱਪੜਾ ਪਿਆ ਸੈੱਟ ਕਰਕੇ ਉਸੇ ਥਾਂ ਤੇ ਹੀ ਆਪਾਂ ਨੇ ਨਿਸ਼ਾਨ ਲਾਉਣੇ ਆ। ਤੇ ਜੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ, ਲਾਈਕ ਸ਼ੇਅਰ ਪਲੀਜ਼ ਜ਼ਰੂਰ ਕਰ ਦਿਆ ਕਰੋ। ਤੇ ਜਿਹੜੇ ਨਵੇਂ ਆ ਮੈਂਬਰ ਤੇ ਮੇਰੇ ਚੈਨਲ ਨੂੰ ਪਲੀਜ਼ ਸਬਸਕ੍ਰਾਈਬ ਜ਼ਰੂਰ ਕਰ ਲਓ ਤਾਂ ਕਿ ਤੁਹਾਡੇ ਤੱਕ ਮੇਰੀਆਂ ਸਾਰੀਆਂ ਵੀਡੀਓ ਪਹੁੰਚ ਸਕਣ। ਤੇ ਹੁਣ ਆਪਾਂ ਇਹਦੇ ਜਿਹੜੇ ਵਿਚਾਲੜੇ ਨਿਸ਼ਾਨ ਲਾਉਣੇ ਆ ਦੋਨੇ, ਇਹ ਆਪਾਂ ਦੋ ਲੜ ਚੱਕ ਕੇ ਲਾਵਾਂਗੇ, ਦੋ ਲੜ ਆਪਣੇ ਨੀਚੇ ਛੱਡ ਕੇ ਦੋ ਲੜ ਚੱਕ ਕੇ ਇੱਥੇ ਲਗਾਵਾਂਗੇ। ਤੇ ਇੱਥੇ ਆਪਾਂ ਨਿਸ਼ਾਨ ਬੈਕ ਪਲੋਈ ਦਾ ਲਾ ਲਿਆ ਤੇ ਬੈਕ ਪਲੋਈ ਆਪਾਂ ਥੋੜ੍ਹੀ ਜਿਹੀ ਪਾਵਾਂਗੇ ਲੰਬੀ ਤੇ ਇਹਦੀ ਥੋੜ੍ਹੀ ਜਿਹੀ ਨੀਚੇ ਨੂੰ ਕਰਕੇ ਇੱਕ ਨਿਸ਼ਾਨ ਲਾ ਲਾਂਗੇ। ਹੁਣ ਆਪਣੇ ਸਾਰੇ ਪਲੇਟਾਂ ਦੇ ਨਿਸ਼ਾਨ ਲੱਗ ਗਏ ਹੈ ਤੇ ਆਪਣੀ ਹੁਣ ਪੂਰੀ ਕਟਿੰਗ ਹੋ ਗਈ ਹੈ। ਵੀਡੀਓ ਵੇਖਣ ਲਈ ਤੁਹਾਡਾ ਧੰਨਵਾਦ।